ਧਰ ਮੱਧਿਓਂ ਦਈ ਦਬਾਏ। ਆ ਮੱਥੇ 'ਚ ਰੱਖ ਕੇ ਨਾ, ਇੱਥੇ ਰੱਖ ਕੇ ਟੇਢੀ ਪਹਿਲੀ ਸੱਟ ਮੋਚੀ ਨੇ ਮਾਰੀ, ਇੱਥੋਂ ਮਾਸ ਪੱਟਿਆ। ਪੈਨੀ ਥੀ ਰੰਬੀ ਕਰੀ, ਧਰ ਮੱਥਿਓਂ ਦਈ ਦਬਾਏ, ਮੱਥੇ ਤੇ ਕੰਨਾਂ ਤੌੜੀ, ਦੋਵਾਂ ਪਾਸੇ ਥੱਲੇ ਥੱਲੇ ਮੱਸੇ ਤੋਂ ਕੱਟਦੇ ਕੱਟਦੇ ਨਾ ਜੀ, ਦੋਵਾਂ ਸਾਈਡਾਂ ਤੋਂ, ਦੋਵਾਂ ਪਾਸਿਆਂ ਤੋਂ ਕੱਟਦੇ ਗੀਚੀ ਤੇ ਆ ਗਏ ਤੇ ਗੀਚੀ ਵਾਲੇ ਪਾਸੇ ਰੰਬੀ ਜ਼ੋਰ ਨਾਲ ਮਾਰੀ ਸੱਟ ਤੇ ਭਾਈ ਸਾਹਿਬ ਦੀ ਖੋਪੜੀ ਕੇਸਾਂ ਸਮੇਤ ਲਾਹ ਕੇ ਰੱਖ ਦਿੱਤੀ। ਪੈਨੀ ਥੀ ਰੰਬੀ ਕਰੀ, ਧਰ ਮੱਥਿਓਂ ਦਈ ਦਬਾਏ, ਮੱਥੇ ਤੇ ਕੰਨਾਂ ਤੌੜੀ, ਗੀਚੀਓਂ ਦਈ ਪਟਵਾਏ। ਸਾਰਾ ਕਹਿੰਦੇ ਨੇ ਚਿਹਰਾ ਭਾਈ ਸਾਹਿਬ ਦਾ ਖੂਨ ਨਾਲ ਭਿੱਜ ਗਿਆ। ਕੁਝ ਵਿਦਵਾਨ ਕਹਿੰਦੇ ਨੇ 22 ਦਿਨ, ਕੁਝ ਦਿਨ ਘੱਟ ਕਹਿੰਦੇ ਆ। ਕਹਿੰਦੇ ਖੂਨ ਨਾਲ ਇਹ ਛੱਪੜ ਲੱਗ ਗਿਆ। ਉੱਥੇ ਫਿਰ ਰਾਮਗੜ੍ਹੀਏ ਸਿੱਖ ਭਾਈ ਸਾਹਿਬ ਨੂੰ ਧਰਮਸ਼ਾਲਾ, ਪਹਿਲਾਂ ਤੇ ਸੁੱਟ ਦਿੱਤਾ, ਖਾਈ ਸੀ ਉਹਦੇ ਵਿੱਚ, ਅਕਾਲ ਅਕਾਲ ਜਪੀ ਜਾਏ। ਸਾਡੀ ਤਵਾਰੀਖ ਕਹਿੰਦੀ ਏ, ਭਾਈ ਸਾਹਿਬ ਦੇ ਸਿਰ ਦੇ ਉੱਤੇ ਕੜਾਹੀ ਬੰਨ੍ਹੀ। ਇਹ ਬਜ਼ੁਰਗ ਮਾਈਆਂ ਨੂੰ ਪਤਾ ਹੋਣਾ, ਕੜਾਹ ਗਰਮ ਕਰਕੇ ਬੰਨ੍ਹਿਆ ਵੀ ਭਾਈ ਸਾਹਿਬ ਜਪਜੀ ਸਾਹਿਬ ਦਾ ਪਾਠ ਹੀ ਕਰੀ ਜਾਣ। ਜ਼ਕਰੀਏ ਨੂੰ ਸੱਚਮੁੱਚ, ਅੱਜ ਅਸੀਂ ਸੁਣਾਉਂਦੇ ਨਹੀਂ ਇਹ ਗੱਲ, ਡਰਨੇ ਆਂ ਸੰਗਤ ਚੋਂ, ਅਸੀਂ ਉੱਤਰ ਕਿਉਂ ਦਿਆਂਗੇ, ਕਰਾਮਾਤ ਹੋ ਗਈ। ਯਾਦ ਰੱਖਿਓ, ਉਹ ਸਿੱਖ ਹੈ ਜਿਹੜਾ ਗੁਰੂ ਗੋਬਿੰਦ ਸਿੰਘ ਨੂੰ ਦਿਲੋਂ ਮੁਹੱਬਤ ਕਰਦਾ ਹੈ, ਉਹਦੀ ਜ਼ਬਾਨ ਤੇ ਗੁਰੂ ਵਰਤਦਾ ਹੈ। ਜ਼ਕਰੀਏ ਨੂੰ ਬੰਨ੍ਹ ਪਿਆ ਪਿਸ਼ਾਬ ਦਾ। ਸਾਡਾ ਇਤਿਹਾਸ ਕਹਿੰਦਾ ਭਾਈ ਸਾਹਿਬ ਦਾ ਜੋੜਾ ਉਹਦੇ ਸਿਰ 'ਚ ਮਾਰਦੇ ਰਹੇ, ਸੁੱਖ ਮਿਲਦਾ ਰਿਹਾ। ਉਸ ਜੋੜੇ ਨਾਲ, ਜ਼ਕਰੀਏ ਦੀ ਜੁੱਤੀ ਨਾਲ ਮੌਤ ਹੋਈ। ਜਿੱਦਣ ਜ਼ਕਰੀਆ ਮਰਿਆ, ਸਿੱਖਾਂ ਨੇ ਫਿਰ ਕਿਹਾ, ਜੇ ਕਹੋ ਤੇ ਅਸੀਂ ਇਹਨੂੰ ਜੋੜ ਦਈਏ ਖੋਪੜੀ। ਉਹਨਾਂ ਕਿਹਾ, ਨਹੀਂ, ਹੁਣ ਮੈਂ ਜਾਣਾ ਚਾਹਨਾ। ਰਤਨ ਸਿੰਘ ਭੰਗੂ ਲਿਖਦਾ ਹੈ, ਅੰਮ੍ਰਿਤਸਰ ਤੋਂ ਨੀਰ ਮੰਗਾਇਆ, ਜਲ ਮੰਗਾਇਆ, ਪੰਜ ਸਿੰਘ ਆਏ, ਭਾਈ ਸਾਹਿਬ ਨੇ ਇਸ਼ਨਾਨ ਕੀਤਾ, ਜਪਜੀ ਸਾਹਿਬ ਦਾ ਪਾਠ ਕਰਕੇ, ਸੱਚ ਅਰਦਾਸ ਕਰਕੇ ਮੱਥਾ ਟੇਕਿਆ। ਭਾਈ ਤਾਰੂ ਸਿੰਘ ਸ਼ਹਾਦਤ ਦਾ ਜਾਮ ਪੀ ਕੇ ਗੁਰੂ ਗੋਬਿੰਦ ਸਿੰਘ ਦੀ ਗੋਦੀ ਵਿੱਚ ਚਲਾ ਗਿਆ। ਮੈਂ ਸਿਰਫ ਆਪ ਨੂੰ ਬੇਨਤੀ ਕਰਨ ਲੱਗਾ, ਅੱਜ ਉਹਨਾਂ ਦਾ ਸ਼ਹਾਦਤ ਵਾਲਾ ਦਿਨ ਹੈ। ਤਨ ਦੇ ਉੱਤੇ ਦੁੱਖ ਤਾਂ ਬੜਾ ਆ ਇਸ ਨਾਲ ਜੋੜ ਕੇ, ਪਰ ਇੱਕ ਉਹਨਾਂ ਦੇ ਅੰਦਰ ਉਹ ਸੱਚ ਨੂੰ ਪਤਾ ਹੈ, ਮੌਤ, ਇਹ ਸਰੀਰ ਦਾ ਮਰਨਾ ਮੌਤ ਨਹੀਂ। ਮਰਦਾ ਬੰਦਾ ਉਦੋਂ ਹੀ ਜਦੋਂ ਰੱਬ ਦਾ ਨਾਮ ਭੁੱਲਦਾ ਹੈ।